ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਪਰਿਵਾਰਕ ਕਹਾਣੀ ਦੇ ਨਾਲ। ਇਸੇ ਉਮੀਦ ਦੇ ਨਾਲ ਕਹਾਣੀ ਲੈ ਕੇ ਆਉਂਦੇ ਹਾਂ ਕਿ ਤੁਸੀਂ ਸਾਡੀ ਕਹਾਣੀ ਨੂੰ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਅੰਮ੍ਰਿਤਸਰ ਦੇ ਲਾਗੇ ਇੱਕ ਛੋਟੇ ਜਿਹੇ ਪਿੰਡ ਦੀ ਹੈ। ਉਸ ਪਿੰਡ ਵਿੱਚ ਮੱਲ ਸਿੰਘ ਆਪਣੇ ਛੋਟੇ ਜਿਹੇ ਪਰਿਵਾਰ ਨਾਲ ਆਪਣੇ ਘਰ ਵਿੱਚ ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰ ਰਿਹਾ ਸੀ। ਮੱਲ ਸਿੰਘ ਦੇ ਤਿੰਨ ਧੀਆਂ ਤੇ ਦੋ ਪੁੱਤਰ ਸੀ। ਮੱਲ ਸਿੰਘ ਦੀ ਆਪਣੇ ਘਰ ਵਿੱਚ ਬੜੀ ਠਾਠ ਸੀ। ਉਹ ਬੜਾ ਖੁਸ਼ ਸੀ। ਆਪਣੀ ਪਤਨੀ ਅਤੇ ਆਗਿਆਕਾਰੀ ਬੱਚਿਆਂ ਦੇ ਨਾਲ ਉਹ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਉਸਨੇ ਤਿੰਨ ਧੀਆਂ ਦੇ ਵਿਆਹ ਕਰ ਦਿੱਤੇ। ਤਿੰਨੇ ਧੀਆਂ ਦੇ ਵਿਆਹ ਕਰਕੇ ਉਹ ਆਪਣੀ ਧੀਆਂ ਦੀ ਜ਼ਿੰਮੇਵਾਰੀ ਤੋਂ ਫਾਰਗ ਹੋ ਕੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ। ਹੁਣ ਵਾਰੀ ਉਸਦੇ ਪੁੱਤਰਾਂ ਦੇ ਵਿਆਹ ਦੀ ਸੀ। ਮੱਲ ਸਿੰਘ ਦੇ ਵੱਡੇ ਮੁੰਡੇ ਜਸਪਾਲ ਦਾ ਵਿਆਹ ਕਰਨਾ ਸੀ। ਵਿਆਹ ਲਈ ਬੜੇ ਰਿਸ਼ਤੇ ਆਉਣ ਲੱਗੇ। ਮੱਲ ਸਿੰਘ ਨੇ ਆਪਣੇ ਪੁੱਤਰ ਜਸਪਾਲ ਸਿੰਘ ਤੋਂ ਪੁੱਛੇ ਤੋਂ ਬਿਨਾਂ ਹੀ ਰਿਸ਼ਤੇ ਲਈ ਹਾਂ ਕਹਿ ਦਿੱਤੀ, ਕਿਉਂਕਿ ਜਸਪਾਲ ਸਿੰਘ ਬੜਾ ਸਾਊ ਮੁੰਡਾ ਸੀ। ਉਹ ਆਪਣੇ ਬਾਪ ਦੀ ਕੋਈ ਵੀ ਗੱਲ ਮੋੜਦਾ ਨਹੀਂ ਸੀ। ਮੱਲ ਸਿੰਘ ਨੇ ਉਸ ਦਾ ਵਿਆਹ ਕਰ ਦਿੱਤਾ। ਸਾਰੇ ਜਸਪਾਲ ਸਿੰਘ ਦੀਆਂ ਬਹੁਤ ਤਾਰੀਫਾਂ ਕਰਦੇ ਸੀ ਕਿ ਕਿੰਨਾ ਆਗਿਆਕਾਰੀ ਪੁੱਤਰ ਹੈ। ਉਹ ਕੰਮਾਂ ਕਾਰਾਂ ਵਿੱਚ ਵੀ ਬਹੁਤ ਚੰਗਾ ਸੀ। ਊਚ ਨੀਚ ਉਹ ਦੇਖ ਲੈਂਦਾ ਸੀ। ਬੱਚਿਆਂ ਵਿੱਚ ਬੱਚਾ ਤੇ ਵੱਡਿਆਂ ਵਿੱਚ ਵੱਡਾ, ਹਸਮੁਖ ਸੁਭਾਅ ਦਾ ਸੀ। ਜਦੋਂ ਉਹਦਾ ਵਿਆਹ ਹੋਇਆ, ਵਿਆਹ ਤੋਂ 8 ਕੁ ਦਿਨ ਬਾਅਦ ਕੁੜੀ ਤਾਂ ਸਿੱਧੀ ਸਾਦੀ ਸੀ ਤੇ ਭੋਲੀ ਭਾਲੀ ਸੀ, ਸਾਊ ਸੀ, ਸਾਰਿਆਂ ਨੂੰ ਪਤਾ ਸੀ, ਪਰ ਇੰਨੀ ਸਿੱਧਰੀ ਕੁੜੀ ਆ, ਇਹ ਕਿਸੇ ਨੂੰ ਨਹੀਂ ਪਤਾ ਸੀ। ਇਸ ਗੱਲ ਦਾ ਉਦੋਂ ਪਤਾ ਲੱਗਾ ਜਦੋਂ ਉਸ ਨੂੰ ਘਰ ਦੇ ਕੰਮਾਂ ਵਿੱਚ ਲਾਇਆ ਤਾਂ ਸਾਰਿਆਂ ਦਾ ਉਸ ਵੱਲ ਵੇਖ ਕੇ ਰੰਗ ਉੱਡ ਗਿਆ ਕਿ ਸਾਡੇ ਨਾਲ ਕੀ ਬਣ ਗਿਆ। ਜਸਪਾਲ ਸਿੰਘ ਪੜ੍ਹਿਆ ਲਿਖਿਆ ਸੀ, ਬਹੁਤ ਜ਼ਿਆਦਾ ਸਮਝਦਾਰ ਸੀ ਤੇ ਉਸ ਦੇ ਘਰਵਾਲੀ ਇੰਨੀ ਸਿੱਧਰੀ, ਇਹ ਤਾਂ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਜਦੋਂ ਉਹ ਸਫਾਈ ਕਰ ਰਹੀ ਸੀ ਤੇ ਮੰਜਾ ਚੁੱਕ ਕੇ ਬਾਹਰ ਕੱਢਿਆ, ਮੰਜਾ ਖੜ੍ਹਾ ਕਰਨ ਨੂੰ ਕਿਹਾ ਤਾਂ ਮੰਜਾ ਪੁੱਠਾ ਖੜ੍ਹਾ ਕਰ ਦਿੱਤਾ, ਯਾਨੀ ਕਿ ਪੈਂਦ ਤਾਹਾਂ ਨੂੰ ਤੇ ਸਿਰਹਾਣਾ ਹੇਠਾਂ ਵੱਲ ਕਰਤਾ। ਇਹ ਦੇਖ ਕੇ ਇੱਕ ਵਾਰ ਤਾਂ ਸਾਰੇ ਹੱਸ ਪਏ, ਪਰ ਕਰ ਵੀ ਕੀ ਸਕਦੇ ਸੀ, ਵਿਆਹ ਕੇ ਲਿਆਏ ਸੀ। ਤੁਹਾਨੂੰ ਪਤਾ ਹੈ, ਪੁਰਾਣੇ ਬਜ਼ੁਰਗਾਂ ਵਿੱਚ ਇੱਕ ਵਾਰ ਜਿਹਨੂੰ ਵਿਆਹ ਕੇ ਲੈ ਆਉਂਦੇ ਹਨ, ਉਹਨੂੰ ਘਰ ਦੀ ਇੱਜ਼ਤ ਬਣਾ ਲੈਂਦੇ ਹਨ, ਧੀ ਬਣਾ ਲੈਂਦੇ ਹਨ। ਇਸੇ ਤਰ੍ਹਾਂ ਮੱਲ ਸਿੰਘ ਵੀ ਉਸ ਨੂੰ ਆਪਣੀ ਧੀ ਹੀ ਬਣਾ ਕੇ ਲਿਆਇਆ ਸੀ ਤੇ ਇੱਜ਼ਤ ਵੀ ਬਣਾ ਕੇ ਲਿਆਇਆ ਸੀ। ਜਦੋਂ ਜਸਪਾਲ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਾ, ਇਹ ਤਾਂ ਦਿਮਾਗੀ ਤੌਰ 'ਤੇ ਸਿੱਧਰੀ ਆ, ਇਹਨੂੰ ਤਾਂ ਕੁਝ ਵੀ ਪਤਾ ਨਹੀਂ। ਇੱਥੋਂ ਤੱਕ ਕਿ ਉਹਨੂੰ ਪੈਸਿਆਂ ਦਾ ਵੀ ਕੋਈ ਪਤਾ ਨਹੀਂ ਸੀ ਕਿ ਆਹ ਕਿੰਨੇ ਦਾ ਨੋਟ ਹੈ, 10 ਦਾ ਨੋਟ ਹੈ ਜਾਂ 20 ਦਾ, 100 ਦਾ, ਕੁਝ ਪਤਾ ਨਹੀਂ ਸੀ। ਜਸਪਾਲ ਸਿੰਘ ਉਸਨੂੰ ਆਪਣੀਆਂ ਭੈਣਾਂ ਕੋਲ ਲੈ ਕੇ ਗਿਆ ਤਾਂ ਉਹਨੂੰ ਢੰਗ ਨਾਲ ਚਾਹ ਰੋਟੀ ਵੀ ਖਾਣੀ ਪੀਣੀ ਨਾ ਆਈ। ਜਸਪਾਲ ਸਿੰਘ ਬਹੁਤ ਸ਼ਰਮਿੰਦਾ ਹੋਇਆ ਤੇ ਉਸ ਨੂੰ ਵਾਪਸ ਘਰ ਲੈ ਆਇਆ। ਫਿਰ ਕਦੇ ਕਿਸੇ ਰਿਸ਼ਤੇਦਾਰੀ ਵਿੱਚ ਨਹੀਂ ਲੈ ਕੇ ਗਿਆ ਸੀ।
ਫਿਰ ਉਹ ਮੁੰਡਾ ਉਹਦੇ ਨਾਲ ਜ਼ਿੰਦਗੀ ਕਿਵੇਂ ਨਾ ਕਿਵੇਂ ਕੱਟ ਰਿਹਾ ਸੀ। ਤੁਹਾਨੂੰ ਪਤਾ ਉਹਨੇ ਬੜੀ ਲੜਾਈ ਪਾ ਦਿੱਤੀ, ਬੜਾ ਕਲੇਸ਼ ਪਾਇਆ ਘਰੇ ਕਿ ਤੁਸੀਂ ਮੇਰੇ ਨਾਲ ਧੱਕਾ ਕੀਤਾ, ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਮੈਂ ਇਹਨੂੰ ਨਹੀਂ ਰੱਖਣਾ, ਇਹਨੂੰ ਛੱਡ ਆਓ ਇਹਦੇ ਪੇਕੇ। ਪਰ ਮੱਲ ਸਿੰਘ ਨੇ ਉਸ ਦੀ ਇੱਕ ਨਾ ਸੁਣੀ। ਇੱਥੋਂ ਤੱਕ ਕਿ ਉਹ ਘਰ ਛੱਡ ਕੇ ਵੀ ਚਲਾ ਗਿਆ। ਉਹ ਕਹਿਣ ਲੱਗਾ, ਜੇ ਤੁਸੀਂ ਇਹਨੂੰ ਰੱਖਣਾ ਫਿਰ ਮੈਂ ਘਰੇ ਨਹੀਂ ਰਹਿਣਾ। ਮੱਲ ਸਿੰਘ ਨੇ ਕਿਹਾ, ਇਹ ਕਿੱਥੇ ਜਾਣਾ, ਜਾ ਵੜਨ ਦੇ ਇਹਨੂੰ, ਹੁਣ ਆਪੇ ਆ ਜਾਊਗਾ। ਮੈਂ ਆਪਣੇ ਘਰ ਦੀ ਨੂੰਹ ਨੂੰ ਉਹਦੇ ਪੇਕੇ ਨਹੀਂ ਭੇਜ ਸਕਦਾ। ਹੁਣ ਇਹ ਰਹੂਗੀ ਤਾਂ ਸਾਰੀ ਜ਼ਿੰਦਗੀ ਇੱਥੇ ਹੀ ਰਹੂਗੀ। ਉਹਨਾਂ ਨੂੰ ਕੀ ਪਤਾ ਸੀ ਕਿ ਸਾਡੇ ਨਾਲ ਕੀ ਅਣਹੋਣੀ ਹੋਣੀ ਹੈ। ਮੁੰਡਾ ਘਰੋਂ ਚਲਾ ਗਿਆ। ਘਰ ਤੋਂ ਬਾਹਰ ਜਦੋਂ ਉਹ ਚਲਾ ਗਿਆ ਤਾਂ ਉੱਥੇ ਮੁੰਡਿਆਂ ਨਾਲ ਢਾਣੀਆਂ 'ਚ ਰਲ ਗਿਆ। ਫਿਰ ਤੁਰਨ ਫਿਰਨ ਲੱਗ ਪਿਆ, ਕਦੀ ਕਿਤੇ ਕਦੀ ਕਿਤੇ ਮੁੰਡਿਆਂ ਦੇ ਨਾਲ ਤੁਰਿਆ ਫਿਰਦਾ, ਸ਼ਰਾਬ ਪੀਣ ਦਾ ਆਦੀ ਹੋ ਗਿਆ। ਸ਼ਰਾਬ ਪੀਣ ਲੱਗ ਗਿਆ ਅਤੇ ਬਹੁਤ ਜ਼ਿਆਦਾ ਪੀਣ ਲੱਗ ਪਿਆ। ਜਦੋਂ ਕਈ ਦਿਨਾਂ ਪਿੱਛੋਂ ਘਰ ਆਇਆ ਤਾਂ ਸ਼ਰਾਬ ਨਾਲ ਰੱਜਿਆ ਹੋਇਆ ਸੀ। ਘਰ ਦੇ ਕੀ ਕਰ ਸਕਦੇ ਸੀ? ਮਾਂ ਦੇ ਸਾਹਮਣੇ ਸਾਰੇ ਬੇਵੱਸ ਹੋ ਜਾਂਦੇ ਹਨ। ਪਿਓ ਨੂੰ ਬੜਾ ਗੁੱਸਾ ਚੜ੍ਹਿਆ। ਉਹਨੇ ਬੜੀਆਂ ਫਟਕਾਰਾਂ ਪਾਈਆਂ, ਬੜਾ ਝਿੜਕਿਆ, ਪਰ ਉਹ ਅੱਗੋਂ ਬੋਲਿਆ, ਮੈਂ ਕੀ ਕਰਾਂ, ਤੁਸੀਂ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਇਸ ਤੋਂ ਬਾਅਦ ਹੋਰ ਮੇਰੀ ਜ਼ਿੰਦਗੀ ਦਾ ਕੀ ਖਰਾਬ ਹੋ ਜਾਵੇਗਾ? ਇੱਥੋਂ ਤੱਕ ਕਿ ਜੇ ਤੁਸੀਂ ਇਸ ਨੂੰ ਇੱਥੇ ਰੱਖੋਗੇ ਤਾਂ ਮੈਂ ਇੱਦਾਂ ਹੀ ਕਰੂੰਗਾ। ਰੋਕ ਲਓ ਜਿਹਨੇ ਮੈਨੂੰ ਰੋਕਣਾ। ਮਾਂ ਨੇ ਕਿਹਾ, ਚੱਲ ਪੁੱਤ, ਘਰ ਆਇਆ, ਕੋਈ ਗੱਲ ਨਹੀਂ, ਆਪੇ ਥੋੜ੍ਹੇ ਕੁ ਦਿਨਾਂ 'ਚ ਠੀਕ ਹੋ ਜਾਊਗਾ। ਉਹਨੇ ਕਿਸੇ ਨੂੰ ਨਾ ਬੋਲਣ ਦਿੱਤਾ। ਹੁਣ ਸ਼ਰਾਬ ਦਾ ਨਸ਼ਾ ਦਿਨੋਂ ਦਿਨ ਜਸਪਾਲ ਦਾ ਵਧਣ ਲੱਗਾ। ਰੋਜ਼ ਸ਼ਰਾਬ ਪੀ ਕੇ ਆਉਣਾ, ਘਰੇ ਲੜਾਈ ਕਲੇਸ਼ ਕਰਨਾ, ਝਗੜਾ ਕਰਨਾ ਅਤੇ ਆਪਣੀ ਘਰਵਾਲੀ ਦਾ ਕੁੱਟ ਕੁਟਾਪਾ ਕਰਨਾ, ਬਹੁਤ ਕੁਝ ਹੋਣ ਲੱਗਾ। ਇੱਕ ਗੱਲ ਮੁੰਡੇ ਦੀ ਖਾਸ ਸੀ, ਉਹ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਿਆ ਸੀ। ਘਰ ਜੋ ਵੀ ਕਰਦਾ ਸੀ, ਪਰ ਬਾਹਰ ਕਿਸੇ ਨੂੰ ਕਦੇ ਮਾੜਾ ਨਹੀਂ ਬੋਲਦਾ। ਸਭ ਨਾਲ ਇੱਜ਼ਤ ਨਾਲ ਪੇਸ਼ ਆਉਂਦਾ। ਭੈਣ ਨੂੰ ਭੈਣ, ਧੀ ਨੂੰ ਧੀ ਅਤੇ ਭਰਜਾਈ ਨੂੰ ਭਰਜਾਈ, ਮਾਂ ਨੂੰ ਮਾਂ, ਹਰੇਕ ਨੂੰ ਬਹੁਤ ਇੱਜ਼ਤ ਦਿੰਦਾ ਸੀ। ਪਰ ਘਰ ਦੇ ਹਾਲਾਤ ਬਹੁਤ ਖਰਾਬ ਹੋ ਗਏ। ਜਿਹੜਾ ਹੱਸਦਾ ਖੇਡਦਾ ਪਰਿਵਾਰ ਸੀ, ਉਹ ਇੱਕ ਨਰਕ ਬਣ ਗਿਆ। ਉੱਥੇ ਇੱਕ ਮਿੰਟ ਵੀ ਖਲੋਣ ਨੂੰ ਜੀਅ ਨਹੀਂ ਸੀ ਕਰਦਾ ਕਿਸੇ ਦਾ। ਪਰ ਕੀ ਕਰ ਸਕਦੇ ਸੀ, ਜੋ ਪਰਮਾਤਮਾ ਨੂੰ ਮਨਜ਼ੂਰ ਸੀ, ਹੋਣਾ ਤਾਂ ਉਹੀ ਸੀ। ਘਰ ਦੇ ਮਾੜੇ ਦਿਨ ਸ਼ੁਰੂ ਹੋ ਗਏ। ਮੱਲ ਸਿੰਘ ਦੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਸੀ। ਇਸੇ ਤਰ੍ਹਾਂ ਲੜਦਿਆਂ ਝਗੜਦਿਆਂ ਫਿਰ ਉਸ ਦੇ ਦੋ ਬੱਚੇ ਵੀ ਹੋ ਗਏ, ਕਾਕਾ ਅਤੇ ਇੱਕ ਕੁੜੀ। ਉਹਦੀਆਂ ਭੈਣਾਂ ਨੇ ਬਹੁਤ ਆਉਣਾ, ਸਮਝਾਉਣਾ ਅਤੇ ਚਲੀਆਂ ਜਾਣਾ। ਜਦੋਂ ਉਹਨਾਂ ਨੇ ਜ਼ਿਆਦਾ ਖਰਾਬ ਕਰਨਾ ਤਾਂ ਫਿਰ ਆ ਜਾਂਦੀਆਂ। ਭੈਣਾਂ ਕਰ ਵੀ ਕੀ ਸਕਦੀਆਂ ਸੀ, ਬਸ ਫਿਕਰ ਕਰਦੀਆਂ ਆਪਣੇ ਭਰਾ ਦਾ। ਜਸਪਾਲ ਤਾਂ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ। ਉਹ ਹੁਣ ਘੱਟ ਘਰ ਹੀ ਟਿਕਦਾ ਸੀ। ਆਪਣੀ ਘਰਵਾਲੀ ਨੂੰ ਤਾਂ ਬੁਲਾਉਂਦਾ ਤੱਕ ਵੀ ਨਹੀਂ ਸੀ। ਇੱਥੋਂ ਤੱਕ ਕਿ ਉਸ ਦੇ ਹੱਥੋਂ ਰੋਟੀ ਪਾਣੀ ਵੀ ਫੜ ਕੇ ਨਹੀਂ ਖਾਂਦਾ ਸੀ। ਜਦੋਂ ਉਹਨੇ ਕੋਲ ਆਉਣਾ ਤਾਂ ਉਹਨੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਬਹੁਤ ਕੁਝ ਬੋਲਣਾ। ਪਰ ਉਹ ਵਿਚਾਰੀ ਕੀ ਕਰ ਸਕਦੀ ਸੀ? ਉਹਦੇ ਵੀ ਵੱਸ ਦੀ ਗੱਲ ਨਹੀਂ ਸੀ। ਉਹਦਾ ਦਿਮਾਗ ਇੰਨਾ ਕੰਮ ਨਹੀਂ ਕਰਦਾ ਸੀ। ਉਹਦੇ ਵੀ ਘਰ ਦੇ ਕੰਮਾਂ ਵਿੱਚ ਲੱਗੀ ਰਹਿਣਾ ਅਤੇ ਜੋ ਬਸ ਕਰਦੀ ਸੀ ਕਰੀ ਜਾਂਦੀ। ਇਸੇ ਤਰ੍ਹਾਂ ਬਾਹਰ ਫਿਰਦਾ ਫਿਰਦਾ ਉਹ ਗਲਤ ਕੰਮਾਂ 'ਚ ਪੈ ਗਿਆ ਅਤੇ ਉਸਨੇ ਪਿੰਡ ਦੀ ਇੱਕ ਜਨਾਨੀ ਨਾਲ ਨਜਾਇਜ਼ ਸੰਬੰਧ ਬਣਾ ਲਏ। ਉਹ ਜਨਾਨੀ ਨਾਲ ਉਸਦਾ ਇਹ ਸਭ ਕੁਝ ਚੱਲਦਾ ਰਿਹਾ। ਕੁੜੀ ਵੀ ਜਵਾਨ ਹੋ ਗਈ ਸੀ ਅਤੇ ਮੁੰਡਾ ਵੀ ਵੱਡਾ ਹੋ ਰਿਹਾ ਸੀ। ਜਸਪਾਲ ਸਿੰਘ ਦਿਨੋਂ ਦਿਨ ਵੱਧਦਾ ਹੀ ਚਲਿਆ ਗਿਆ। ਸਾਰਾ ਸਾਰਾ ਦਿਨ ਉਸ ਜਨਾਨੀ ਦੇ ਪਿੱਛੇ ਘਰੋਂ ਪੈਸੇ ਲੈ ਕੇ ਜਾਂਦਾ, ਹੋਰ ਵੀ ਸਮਾਨ ਉਸਨੂੰ ਖਰੀਦ ਦੇ ਕੇ ਆਉਂਦਾ। ਘਰਦਿਆਂ ਨੇ ਮਨ੍ਹਾ ਕਰਨਾ ਤਾਂ ਉਹਨੇ ਲੜਨਾ, ਤਾਂ ਘਰਦਿਆਂ ਨੇ ਕਹਿਣਾ, ਚਲੋ ਜਦੋਂ ਆਪੇ ਧੋਖਾ ਖਾਊਗਾ ਹਟ ਜਾਊਗਾ, ਆਪਣੇ ਆਖਿਆਂ ਨਹੀਂ ਰੁਕਦਾ। ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ 2-2.5 ਸਾਲ ਲੰਘ ਗਏ। ਉਹ ਜਨਾਨੀ ਲਾਲਚੀ ਹੋ ਗਈ। ਉਸ ਜਨਾਨੀ ਨੇ ਜਸਪਾਲ ਤੋਂ ਅਮੀਰ ਬੰਦੇ ਨਾਲ ਸੰਬੰਧ ਬਣਾ ਲਏ। ਜਦੋਂ ਉਹਨਾਂ ਬੰਦਿਆਂ ਨੂੰ ਪਤਾ ਲੱਗਾ ਇਸ ਦੇ ਸੰਬੰਧ ਜਸਪਾਲ ਨਾਲ ਵੀ ਆ, ਤਾਂ ਉਹਨਾਂ ਨੇ ਧੋਖੇ ਨਾਲ ਰਾਤ ਨੂੰ ਜਸਪਾਲ ਨੂੰ ਸੱਦਿਆ, ਕਿਸੇ ਮੋਟਰ 'ਤੇ ਲੈ ਗਏ, ਉਸ ਨੂੰ ਕੁੱਟਿਆ ਸ਼ਰਾਬ ਪਿਆ ਕੇ ਅਤੇ ਅੱਧ ਮਰਿਆ ਜਿਹਾ ਕਰਕੇ ਝੋਨੇ 'ਚ ਸੁੱਟ ਦਿੱਤਾ। ਅਤੇ ਜਦੋਂ ਘਰਦਿਆਂ ਨੂੰ ਪਤਾ ਲੱਗਾ, ਉਹ ਚੁੱਕ ਕੇ ਲੈ ਕੇ ਆਏ। ਬੜਾ ਰੌਲਾ ਪੈ ਗਿਆ, ਬੜਾ ਕੁਝ ਹੋਇਆ। ਬਹੁਤ ਸਮਝਾਇਆ ਜਸਪਾਲ ਨੂੰ, ਪਰ ਜਸਪਾਲ ਇੰਨਾ ਕੁ ਸ਼ਰਮਿੰਦਾ ਹੋ ਚੁੱਕਿਆ ਸੀ ਕਿ ਪਿੰਡ 'ਚ ਹੁਣ ਉਸਦੀ ਸਾਰਿਆਂ ਨੂੰ ਪਤਾ ਲੱਗ ਗਿਆ ਸੀ, ਪੱਟੀ ਮੇਸ ਹੋ ਗਈ ਸੀ। ਜੋ ਸਾਰੇ ਇੱਜ਼ਤ ਕਰਦੇ ਸੀ, ਉਸਨੂੰ ਚੰਗਾ ਕਹਿੰਦੇ ਸੀ, ਹੁਣ ਸਾਰੇ ਗੱਲਾਂ ਕਰਨ ਲੱਗ ਪਏ, ਕਿਉਂਕਿ ਦੁਨੀਆ ਦੇ ਦੰਦੇ ਤਾਂ ਦੋ ਪਾਸੇ ਹੁੰਦੇ ਆ। ਕੋਈ ਸਮਝਦਾ ਨਹੀਂ ਸੀ ਕਿਸੇ ਦੀ ਪਰੇਸ਼ਾਨੀ। ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੁੰਦੀਆਂ, ਚਾਹੇ ਬੰਦੇ ਨੂੰ ਮਾਰ ਕਿਉਂ ਨਾ ਦੇਣ। ਉਹ ਇੱਕ ਕਮਰੇ ਵਿੱਚ ਸ਼ਰਮ ਦਾ ਮਾਰਾ ਬੰਦ ਹੋ ਗਿਆ। ਘਰੋਂ ਨਾ ਨਿਕਲਦਾ ਅਤੇ ਨਾ ਕਿਸੇ ਨਾਲ ਬੋਲਦਾ। ਘਰਦਿਆਂ ਨੂੰ ਇਹੀ ਕਹਿੰਦਾ, ਮੈਨੂੰ ਇਨਸਾਫ ਚਾਹੀਦਾ, ਉਹਨਾਂ ਬੰਦਿਆਂ ਨੂੰ ਮੈਂ ਸਜ਼ਾ ਕਰਵਾਉਣੀ ਆ। ਇਸ ਲਈ ਕਿਸੇ ਨੇ ਨਾ ਉਸਦੀ ਸੁਣੀ। ਇਸੇ ਸ਼ਰਮਿੰਦਗੀ ਵਿੱਚ ਕਿ ਮੇਰੀ ਇੱਜ਼ਤ ਖਰਾਬ ਹੋ ਗਈ, ਉਹ ਅੰਦਰੇ ਵੜਿਆ ਰਹਿੰਦਾ। ਇੱਕ ਦਿਨ ਦੁਪਹਿਰ ਦਾ ਟਾਈਮ ਸੀ। ਦੁਪਹਿਰੇ ਘਰੋਂ ਨਿਕਲਿਆ। ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਸੀ। ਮੱਲ ਸਿੰਘ ਦਰੇਕ ਦੇ ਥੱਲੇ ਮੰਜੀ ਡਾਹ ਕੇ ਬੈਠਾ ਸੀ ਅਤੇ ਉਸਦੇ ਘਰ ਵਾਲੀ ਜਾਣੀ ਜਸਪਾਲ ਦੀ ਮਾਂ ਵੀ ਉਸਦੇ ਕੋਲ ਹੀ ਬੈਠੀ ਸੀ। ਦੋਵੇਂ ਜਾਣੇ ਉੱਤੇ ਬੈਠੇ ਚਾਹ ਪੀਂਦੇ ਸੀ, ਕਿਉਂਕਿ ਦੁਪਹਿਰੇ ਚਾਹ ਦਾ ਟਾਈਮ ਸੀ। ਪਿੰਡਾਂ 'ਚ ਦੁਪਹਿਰ ਵੇਲੇ ਵੀ ਚਾਹ ਦਾ ਟਾਈਮ ਹੁੰਦਾ। ਅਤੇ ਬਾਕੀ ਸਾਰੇ ਆਪਣੇ ਆਪਣੇ ਕੰਮ ਕਰਨ ਲੱਗੇ। ਜਸਪਾਲ ਸਿੰਘ ਘਰੋਂ ਨਿਕਲਿਆ, ਸਿੱਧਾ ਤੂੜੀ ਵਾਲੇ ਕਮਰੇ 'ਚ ਗਿਆ। ਤੂੜੀ ਵਾਲੇ ਕਮਰੇ 'ਚ ਝੋਨੇ ਵਾਲੀ ਸਪਰੇਅ ਪਈ ਸੀ। ਬੋਤਲ ਨੂੰ ਮੂੰਹ ਲਾ ਕੇ ਉਹ ਸਪਰੇਅ ਪੀ ਗਿਆ। ਫਿਰ ਵੀ ਕਿਸੇ ਨੂੰ ਨਾ ਪਤਾ ਲੱਗਿਆ ਕਿ ਉਹ ਸਪਰੇਅ ਪੀ ਕੇ ਆ ਗਿਆ। ਫਿਰ ਆਪਣੇ ਪਿਓ ਨੂੰ ਕਹਿਣ ਲੱਗਾ, ਪਾਪਾ, ਮੈਂ ਸਪਰੇਅ ਪੀ ਲਈ ਆ। ਮੱਲ ਸਿੰਘ ਨੇ ਉਹਦੀ ਗੱਲ 'ਤੇ ਬਹੁਤੀ ਗੌਰ ਨਾ ਕੀਤੀ। ਕਹਿੰਦਾ, ਐਵੇਂ ਭੌਂਕਦਾ ਕੁੱਤਾ, ਸਪਰੇਅ ਇਹਨੇ ਕਿੱਥੋਂ ਪੀ ਲਈ, ਇਹਨੇ ਕਿੱਥੋਂ ਮਰਨਾ, ਇਹ ਤਾਂ ਸਾਨੂੰ ਮਾਰ ਕੇ ਮਰੂਗਾ।
ਪਰ ਉਸ ਨੂੰ ਕੀ ਕਿ ਅੱਜ ਸਾਡੇ ਘਰ ਕੀ ਹੋਣ ਲੱਗਾ ਹੈ। ਇੰਨਾ ਕਹਿ ਕੇ ਜਦੋਂ ਉਸ ਦਾ ਅੰਦਰ ਫਟਣ ਲੱਗਾ ਤਾਂ ਉਸ ਨੇ ਮੋਟਰ ਵਾਲਾ ਜੋ ਖਾਲਾ ਬਣਿਆ ਹੁੰਦਾ ਹੈ, ਉਸ ਦੇ ਵਿੱਚ ਛਾਲ ਮਾਰ ਦਿੱਤੀ, ਕਿਉਂਕਿ ਉਹਦੇ ਅੰਦਰ ਹੁਣ ਅੱਗ ਲੱਗ ਚੁੱਕੀ ਸੀ ਦਵਾਈ ਦੇ ਨਾਲ, ਸਪਰੇਅ ਦੇ ਨਾਲ। ਜਦੋਂ ਉਹ ਛਾਲ ਮਾਰਤੀ ਤਾਂ ਸਾਰੇ ਘਰ ਵਿੱਚ ਚੀਕ ਚਿਹਾੜਾ ਪੈ ਗਿਆ। ਛੋਟੇ ਭਰਾ ਨੇ ਕੱਢਿਆ, ਕੱਢ ਕੇ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਿਆ। ਸਾਰੇ ਹਸਪਤਾਲ ਵਾਲਿਆਂ ਨੇ ਜਵਾਬ ਦਿੱਤਾ। ਫਿਰ ਅੰਮ੍ਰਿਤਸਰ ਦੇ ਛੋਟੇ ਜਿਹੇ ਹਸਪਤਾਲ 'ਚ ਲੈ ਗਿਆ। ਉੱਥੇ ਉਹਨਾਂ ਨੇ ਦਾਖਲ ਤਾਂ ਕਰ ਲਿਆ, ਪਰ ਤਸੱਲੀ ਨਾ ਦਿੱਤੀ। ਐਡਮਿਟ ਕਰਵਾ ਲਓ, ਅਸੀਂ 72 ਘੰਟਿਆਂ ਤੱਕ ਦੇਖਦੇ ਹਾਂ। 72 ਘੰਟਿਆਂ ਦਾ ਟਾਈਮ ਦੇ ਦਿੱਤਾ। ਭੈਣਾਂ ਵੀ ਪਹੁੰਚ ਗਈਆਂ। ਸਾਰੇ ਰੋਂਦੇ ਧੋਂਦੇ 72 ਘੰਟਿਆਂ ਦਾ ਇੰਤਜ਼ਾਰ ਕਰਦੇ ਰਹੇ। ਡਾਕਟਰ ਨੇ 72 ਘੰਟਿਆਂ ਬਾਅਦ ਉਸ ਨੂੰ ਮ੍ਰਿਤਕ ਐਲਾਨ ਕਰਤਾ ਕਿ ਇਹਦੀ ਮੌਤ ਹੋ ਚੁੱਕੀ ਹੈ। ਇਸ ਤਰ੍ਹਾਂ ਦੇ ਉਹਨਾਂ ਦੇ ਘਰ ਦੀ ਬਰਬਾਦੀ ਸ਼ੁਰੂ ਹੋ ਗਈ, ਕਿਉਂਕਿ ਜਸਪਾਲ ਸਿੰਘ ਇਸ ਦੁਨੀਆ ਤੋਂ ਜਾ ਚੁੱਕਾ ਸੀ। ਉਸ ਦੇ ਪਿੱਛੇ ਉਹਦੇ ਦੋ ਛੋਟੇ ਬੱਚੇ, ਘਰ ਵਾਲੀ, ਮਾਂ ਪਿਓ, ਉਹਨੇ ਕਿਸੇ ਬਾਰੇ ਨਾ ਸੋਚਿਆ ਅਤੇ ਫਿਰ ਉਸ ਨੂੰ ਘਰ ਲੈ ਆਏ। ਦੁਨੀਆ ਆਉਣ ਲੱਗੀ। ਹੁਣ ਉਹੀ ਦੁਨੀਆ ਉਹਦੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ ਸੀ। ਉਹ ਵੀ ਪੁੱਜਾ ਜਿਹਨੇ ਨਹੀਂ ਪੁੱਜਣਾ ਸੀ। ਕਿਸੇ ਦਾ ਕੀ ਗਿਆ, ਮੱਲ ਸਿੰਘ ਦਾ ਪੁੱਤ ਗਿਆ, ਬੱਚਿਆਂ ਦਾ ਪਿਓ ਚਲਾ ਗਿਆ ਅਤੇ ਘਰ ਵਾਲੀ ਦਾ ਪਤੀ ਚਲਾ ਗਿਆ। ਇੱਕ ਨਿੱਕੀ ਜਿਹੀ ਗੱਲ ਕਰਕੇ ਕਿ ਮੇਰਾ ਜੀਵਨ ਸਾਥੀ ਮੇਰੀ ਪਸੰਦ ਦਾ ਨਹੀਂ। ਇਸ ਲਈ ਕਿ ਬੱਚਿਆਂ ਨੂੰ ਪੁੱਛ ਲੈਣਾ ਚਾਹੀਦਾ ਉਹਨਾਂ ਦੀ ਜ਼ਿੰਦਗੀ ਬਾਰੇ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ। ਹੁਣ ਮੱਲ ਸਿੰਘ ਤਾਂ ਬਜ਼ੁਰਗ ਹੋ ਚੁੱਕਿਆ ਸੀ, ਪਰ ਉਹ ਟੁੱਟ ਚੁੱਕਿਆ ਸੀ। ਮੱਲ ਸਿੰਘ ਫਿਰ ਆਪਣੇ ਆਪ ਨੂੰ ਹੌਸਲਾ ਦੇ ਕੇ ਉੱਠਿਆ, ਆਪਣੇ ਪੋਤੇ ਅਤੇ ਪੋਤੀ ਦੀ ਪਰਵਰਿਸ਼ ਕਰਨ ਲੱਗਿਆ। ਜਸਪਾਲ ਸਿੰਘ ਦੀ ਘਰਵਾਲੀ ਆਪਣੇ ਘਰ ਵਾਲੇ ਦੀ ਮੌਤ ਦਾ ਕੋਈ ਬਹੁਤਾ ਦੁੱਖ ਨਹੀਂ ਸੀ, ਕਿਉਂਕਿ ਸਿਧਰੇ ਬੰਦੇ ਨੂੰ ਕਿਸੇ ਨਾਲ ਦੇਣ ਲੈਣ ਘੱਟ ਹੀ ਹੁੰਦਾ। ਬੱਚੇ ਵੱਡੇ ਹੁੰਦੇ ਗਏ। ਮੱਲ ਸਿੰਘ ਨੂੰ ਲੱਗਿਆ ਹੁਣ ਮੈਨੂੰ ਸੁੱਖ ਦਾ ਸਾਹ ਆਵੇਗਾ, ਪਰ ਜਿਸ ਦੇ ਕਰਮਾਂ ਵਿੱਚ ਦੁੱਖ ਹੋਣ, ਉਹਨੂੰ ਸੁੱਖ ਦਾ ਸਾਹ ਨਹੀਂ ਆਉਂਦਾ ਹੁੰਦਾ। ਜਸਪਾਲ ਸਿੰਘ ਦਾ ਮੁੰਡਾ, ਜਿਸ ਨੂੰ ਨਾ ਮਾਂ ਦਾ ਡਰ ਸੀ ਨਾ ਪਿਓ ਦਾ, ਨਸ਼ੇ ਦਾ ਆਦੀ ਹੋ ਗਿਆ। ਦਿਨ ਬ ਦਿਨ ਉਸ ਦੀ ਨਸ਼ੇ ਦੀ ਡੋਜ਼ ਵਧਣ ਲੱਗੀ। ਇੱਕ ਦਿਨ ਖੇਤ ਗਿਆ, ਟੀਕਾ ਲਗਾ ਰਿਹਾ ਸੀ। ਟੀਕਾ ਜ਼ਿਆਦਾ ਲੱਗਣ ਕਾਰਨ ਉਸ ਦੀ ਉੱਥੇ ਹੀ ਮੌਤ ਹੋ ਗਈ। ਉਸ ਨੂੰ ਆਂਢ ਗੁਆਂਢ ਦੇ ਲੋਕ ਘਰ ਚੁੱਕ ਲਿਆਏ। ਘਰ 'ਚ ਚੀਕ ਚਿਹਾੜਾ ਪੈ ਗਿਆ। ਮੁੰਡੇ ਦੀ ਮਾਂ, ਯਾਨੀ ਕਿ ਜਸਪਾਲ ਦੇ ਘਰ ਵਾਲੀ ਸਿਧਰੀ ਨੂੰ ਕੋਈ ਆਪਣੇ ਪੁੱਤ ਦੀ ਮੌਤ ਦਾ ਬਹੁਤਾ ਦੁੱਖ ਨਾ ਹੋਇਆ। ਚੁੱਪ ਕਰਕੇ ਦੇਖੀ ਜਾ ਰਹੀ ਸੀ ਅਤੇ ਅੱਜ ਮੱਲ ਸਿੰਘ ਧਾਹਾਂ ਮਾਰ ਕੇ ਉੱਚੀ ਉੱਚੀ ਰੋਣ ਲੱਗ ਪਿਆ। ਕਹਿਣ ਲੱਗਾ, "ਨੀ ਸਿਧਰੀਏ, ਤੈਨੂੰ ਕਿਸੇ ਦਾ ਦੁਨੀਆ ਤੋਂ ਜਾਣ ਜਾਂ ਨਾ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ। ਅੱਜ ਤੇਰੇ ਕਰਕੇ ਮੇਰਾ ਘਰ ਬਰਬਾਦ ਹੋ ਗਿਆ। ਨਾ ਮੈਂ ਉਦੋਂ ਜਵਾਨੀ ਵੇਲੇ ਤੇਰੀ ਜਿੱਦ ਕਰਕੇ ਇਸ ਘਰ 'ਚ ਰੱਖਦਾ ਤੇ ਨਾ ਅੱਜ ਮੇਰਾ ਘਰ ਪੱਟਿਆ ਜਾਂਦਾ। ਮੇਰਾ ਪੁੱਤ ਤੇ ਪੋਤਰਾ ਸਿਰਫ ਤੇਰੇ ਕਰਕੇ ਇਸ ਦੁਨੀਆ ਤੋਂ ਚਲੇ ਗਏ ਨੇ। ਮੱਲ ਸਿੰਘ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਕਦੇ ਵੀ ਆਪਣੇ ਬੱਚਿਆਂ 'ਤੇ ਦਬਾਅ ਪਾ ਕੇ ਆਪਣੀ ਮਰਜ਼ੀ ਨਾ ਕਰਿਓ, ਨਹੀਂ ਤਾਂ ਮੇਰੇ ਘਰ ਵਾਲਾ ਹਾਲ ਹੋ ਜਾਏਗਾ। ਬੱਚਿਆਂ ਦਾ ਜੀਵਨ ਸਾਥੀ ਉਹਨਾਂ ਨੂੰ ਉਹਨਾਂ ਦੀ ਪਸੰਦ ਦਾ ਹੀ ਚੁਣ ਕੇ ਦਿਓ, ਜਿਸ ਨਾਲ ਉਹ ਸੌਖੀ ਜ਼ਿੰਦਗੀ ਕੱਟ ਸਕਣ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।